ਹੱਥ ਕਰੋ ਸਰ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਬਾ ਜੀ?
ਮੇਰਾ ਨਾਮ ਜੀ ਕੁਲਬੀਰ ਸਿੰਘ ਜਥੇਦਾਰ ਆ ਜੀ।
ਕਿਹੜਾ ਪਿੰਡ ਹੈ?
ਸਾਂਦਰਾ ਜੀ।
ਕੀ ਗੱਲ ਕੀ ਹੋਈ ਹੈ ਜਿਹੜੇ ਆ ਸ੍ਰੀ ਸਾਹਿਬ ਖਾਲੀ ਫੜੀ ਫਿਰਨ ਦੇ ਜੋ ਹੱਥ 'ਚ?
ਫੜੀ ਗੱਲ ਇਹ ਆ ਜੀ, ਵੇਖੋ ਵੀ ਇਹਨਾਂ ਦਾ ਮੁੰਡਿਆਂ ਮੁੰਡਿਆਂ ਦਾ ਕੋਈ ਆਪਸ ਵਿੱਚ ਝਗੜਾ ਸੀ ਜੀ। ਅਸੀਂ ਕੰਮਕਾਰ ਵਾਲੇ ਬੰਦੇ ਆ, ਕੰਮ ਤੇ ਚਲੇ ਗਏ ਆ, ਰਾਤ ਆਏ ਆ, ਰਾਤ 11 ਵਜੇ ਮੁੰਡੇ ਗਲ ਪਏ ਆ। ਇਹ ਮੇਰਾ ਗੁਰ ਭਾਈ ਆ, ਮੈਂ ਛਡਾਉਣ ਆਇਆ, ਇਹਨਾਂ ਮੇਰੇ ਛਡਾਉਂਦਿਆਂ ਛਡਾਉਂਦਿਆਂ ਮੇਰੀ ਵੀ ਦਸਤਾਰ ਲਾਹੀ ਆ। ਫਿਰ ਇਹ ਸਾਡੇ ਗਾਤਰੇ ਜਿਹੜੇ ਉਹ ਸਾਡੇ ਖੜੇ ਆ, ਲਾਹ ਕੇ ਖੜੇ ਆ, ਜਿਹੜੀਆਂ ਕਿਰਪਾਨਾਂ ਸਾਡੀਆਂ ਉਹ ਲਾਹ ਕੇ ਖੜੀਆਂ। ਇਹਨਾਂ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਕਰਕੇ ਗਏ ਆ। 50 ਜਣੇ ਮੁੰਡੇ ਸੀ।
ਕੌਣ ਸੀਗੇ ਬੰਦੇ? ਕੌਣ ਪੰਜਾਬੀ ਸੀ, ਕੌਣ ਸੀ?
ਵੇਖੋ ਜੀ, ਉਹ ਪ੍ਰਵਾਸੀ ਲੋਕ ਸੀ ਜੀ।
ਭਈਏ ਸੀ?
ਭਈਏ ਲੋਕ ਜੀ।
ਅੱਛਾ।
ਕਿਉਂਕਿ ਉਹ ਜੀ ਰਹਿੰਦੇ ਸੀ ਇੱਥੇ, ਰਹਿੰਦੇ ਇੱਥੇ, ਉਹਨਾਂ ਦਾ ਕੰਮਕਾਰ ਸੈੱਟ ਹੋ ਗਿਆ ਹੈ। ਫਿਰ ਸਾਡੀ ਪਿੰਡ ਚੋਂ ਕੋਈ ਸੁਣਵਾਈ ਨਹੀਂ ਕਰਦਾ, ਕੋਈ ਸਰਪੰਚ, ਕੋਈ ਪੰਚ ਨਹੀਂ ਆ ਜੀ। ਠੀਕ ਹੈ ਜੀ।
ਕੋਈ ਝਗੜਾ ਕਾਹਦਾ, ਕੋਈ ਪੁਰਾਣੀ ਰੰਜਿਸ਼ ਦਾ?
ਨਾ ਜੀ, ਕੋਈ ਰੰਜਿਸ਼ ਨਹੀਂ, ਕੋਈ ਰੰਜਿਸ਼ ਨਹੀਂ ਗੀ ਇਹਨਾਂ ਦੀ, ਸਿਰਫ ਛੋਟੇ ਛੋਟੇ ਬੱਚਿਆਂ ਤੋਂ ਹੋਈ ਆ ਜੀ। ਬਾਕੀ ਜੀ ਇਹ ਹੁਣ ਵੱਡਿਆਂ ਤੇ ਆਣ ਡਿੱਗੀ ਗੱਲ ਆ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਾ, ਤੁਸੀਂ ਕਿੱਦਾਂ ਆਏ ਫਿਰ ਇੱਥੇ?
ਵੇਖੋ ਜੀ, ਮੇਰਾ ਘਰ ਨਾਲ ਆ, ਮੇਰਾ ਗੁਰ ਭਾਈ ਆ, ਮੈਂ ਇਹਦੇ ਮਗਰ ਆ ਸਕਦਾ ਹਾਂ। ਠੀਕ ਹੈ ਨਾ?
ਤੇ ਰੌਲਾ ਰੱਪਾ ਸੁਣ ਕੇ ਆਏ?
ਰੌਲਾ ਇਹਨਾਂ ਨੂੰ ਜਦੋਂ ਹੋ ਗਿਆ ਕਿ ਮਰ ਗਏ ਆ, ਮਰ ਗਏ ਆ। ਆਹ ਕਮਰਾ ਇਹਨਾਂ ਦਾ, ਇਹਨਾਂ ਕਮਰਿਆਂ ਤੇ ਚੜ੍ਹ ਕੇ, ਕਮਰਿਆਂ ਤੇ ਚੜ੍ਹ ਕੇ ਤੇ ਇਹਨਾਂ ਨੇ ਕਿ ਜਿਹੜੀ ਇਹ ਰੋੜਾ ਚਲਾਉਣ ਦੀ ਸ਼ੁਰੂਆਤ ਕੀਤੀ ਆ। 50 ਜਣੇ ਬੰਦੇ ਹੈਗੇ ਸੀ ਜੀ।
ਆਹ ਜਿਹੜੇ ਰੋੜੇ ਰਾੜੇ ਜਿਹੜੇ ਖਿਲਰੇ, ਇਹ ਕਿਹਨਾਂ ਵੱਲੋਂ ਖਿਲਾਰੇ ਗਏ?
ਇਹ ਸਭ ਉਹਨਾਂ ਵੱਲੋਂ, ਦੂਜੀ ਪਾਰਟੀ ਵਾਲਿਆਂ ਵੱਲੋਂ ਖਿਲਾਰੇ ਗਏ, ਜਿਹੜੇ ਕਿ ਭਈਆ ਲੋਕ ਸੀ।
ਕਿੰਨੇ ਕੁ ਜਣੇ ਸੀ ਉਹ ਜਿਹੜੇ ਜਦੋਂ ਤੁਸੀਂ?
ਉਹ ਜੀ 50 ਜਣੇ ਤੇ ਹੈਗੇ।
ਕੀ ਕੀ ਉਹਨਾਂ ਕੋਲ ਹਥਿਆਰ ਵੀ ਹੈਗੇ ਕੋਈ?
ਭਾਈ, ਹਥਿਆਰ ਇਹ ਸੀ ਕਿ ਮੈਂ ਵੀ ਅੰਦਰ ਵੜ ਕੇ ਜਦੋਂ ਇਹਨਾਂ ਨੂੰ ਢੋਹ ਕੇ ਜਿੰਦਰਾ ਮਾਰ ਲਿਆ ਨਾ, ਉਹ ਮੈਨੂੰ ਆਂਹਦੇ ਸੀ ਕਿ ਤੂੰ ਜਥੇਦਾਰਾ ਬਾਹਰ ਨਿਕਲ, ਤੇਰੇ ਵੀ ਗੋਲੀ ਮਾਰਾਂਗੇ, ਨਹੀਂ ਤੇ ਇਹਨਾਂ ਨੂੰ ਬਾਹਰ ਕੱਢ ਦੇ। ਠੀਕ ਹੈ ਜੀ। ਵੇਖੋ ਜੀ, ਮੈਂ ਡਰਦਿਆਂ ਕਿ ਨੁਕਸਾਨ ਨਾ ਹੋ ਜੇ ਕਿਸੇ ਦਾ, ਇਸੇ ਡਰ ਤੋਂ ਮੈਂ ਇਹਨਾਂ ਨੂੰ ਬਾਹਰ ਕੱਢਿਆ, ਅਗਾੜੀ ਮੈਂ ਲੱਗਾ ਏਂ। ਫਿਰ ਵੇਖੋ, ਪਹਿਲੇ ਨੰਬਰ ਤੇ ਮੇਰੀ ਦਸਤਾਰ ਲਾਹੀ ਉਹਨਾਂ ਨੇ, ਫਿਰ ਬਹਾ ਕੇ ਵੀਡੀਓ ਬਣਾਈ, ਫਿਰ ਮੇਰੇ ਆ ਜਿਹੜੇ ਕਕਾਰ ਆ, ਇਹ ਸਾਰੇ ਇਹਨਾਂ ਨੇ ਖੋਹ ਕੇ ਖੜੇ।
ਵੀਡੀਓ ਵੀ ਬਣਾ ਕੇ ਲੈ ਕੇ ਗਏ?
ਹਾਂਜੀ, ਵੀਡੀਓ ਵੀ ਬਣਾ ਕੇ ਲੈ ਗਏ।
ਹੁਣ ਜਿਹੜਾ
ਮੈਂ ਆਖਿਆ ਸੀ ਇਹਨਾਂ ਨੂੰ ਕਿ ਮੈਂ ਜਥੇਦਾਰ ਬੰਦਾ ਹਾਂ, ਕਿ ਮੇਰੀ ਤੁਸੀਂ ਇਸ ਤਰ੍ਹਾਂ ਬੇਅਦਬੀ ਨਾ ਕਰੋ, ਪਰ ਇਹਨਾਂ ਮੇਰੀ ਬੇਅਦਬੀ ਫੁੱਲ ਰੱਜ ਕੇ ਕੀਤੀ ਹੈ, ਨਾਲ ਮੇਰਾ ਗੁਰ ਭਾਈ ਦਾ।
ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਕਿ ਇਹਨਾਂ ਤੇ ਕੋਈ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਵੇਖੋ ਜੀ, ਕੋਈ ਪੁਲਿਸ ਵੀ ਨਹੀਂ ਸਾਡੀ ਕਾਰਵਾਈ ਨਾ ਸੁਣਨ ਨਹੀਂ ਡਈ ਜੀ।
ਕੀ ਨਾਮ ਵੀਰ ਆਪਣਾ?
ਮਨਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਇਹੋ ਜੀ ਸਾਂਦਰਾ।
ਆ ਗਲ ਚ ਬਾਂਹ ਪਾਈ ਹੈ, ਕੀ ਮਾਮਲਾ ਕੀ ਹੈ?
ਇਹ ਜੀ ਰਾਤ ਮੁੰਡੇ ਆਏ, ਮੁੰਡਿਆਂ ਦੀ ਹੋਈ ਲੜਾਈ ਤੇ ਉਹ ਆਣ ਕੇ ਰਾਤ ਸਾਡੇ ਤੋੜ ਭੰਨ ਕਰਕੇ ਨਾਲ ਡਾਂਗਾ ਸੋਟਾ ਸਾਨੂੰ ਕੁੱਟ ਮਾਰ ਬਹੁਤ ਜ਼ਿਆਦਾ ਕਰ ਗਏ, ਜਨਾਨੀਆਂ ਨੇ ਵਿੱਚੇ ਹੀ ਵਿੱਚੇ ਸਾਨੂੰ।
ਕੱਲੀਆਂ ਡਾਂਗਾ ਸੋਟੇ ਵੀ, ਹੋਰ ਵੀ ਹਥਿਆਰ ਸੀ?
ਦਾਤਰ ਵੀ, ਪਿਸਤੌਲ ਵੀ, ਆਂਦੇ ਬਾਹਰ ਨਿਕਲੋ ਨਹੀਂ ਤੇ ਗੋਲੀ ਮਾਰਦੇ ਲੱਗੇ, ਫੇਰ ਅਸੀਂ ਬਾਹਰ ਨਿਕਲੇ।
ਕੀ ਮਸਲਾ ਹੈ ਕੀ ਹੈ ਜਿਹੜੀ ਘਰ ਦੀ ਭੰਨ ਤੋੜ ਵੀ ਕੀਤੀ ਗਈ ਹੈ? ਕੀ ਪੂਰਾ ਮਾਮਲਾ ਕੀ ਹੈ?
ਪੰਜ।
ਕੀ ਕੋਈ ਪੁਰਾਣੀ ਰੰਜਿਸ਼ ਰੁੰਜਿਸ਼ ਸੀ, ਕੋਈ ਝਗੜਾ ਚੱਲਦਾ?
ਨਹੀਂ ਨਹੀਂ, ਪੁਰਾਣੀ ਕੋਈ ਨਹੀਂ ਜੀ, ਉਹ ਜਵਾਕ ਜਵਾਕ ਹੀ ਲੜੇ ਆ ਬਸ, ਬਾਕੀ ਨਹੀਂ ਕੋਈ ਗੱਲ ਵੀ ਜੀ।
ਆੜੇ ਰੋੜੇ ਰਾੜੇ ਖਿਲ ਰਹੇ ਆ ਇਹ?
ਇਹ ਰੋੜੇ ਉਹਨਾਂ ਹੀ ਚਲਾਏ ਜੀ ਸਾਰੇ ਇੱਧਰ ਦੇ ਸਾਡੇ ਕੋਠਿਆਂ ਤੋਂ।
ਕਿੰਨੇ ਕੁ ਲੋਕ ਸੀ ਉਹ?
ਉਹ ਹੈਗੇ 50 ਜਣੇ ਹੋਣੇ ਜੀ।
ਕਿੱਥੋਂ ਦੇ ਰਹਿਣ ਵਾਲੇ?
ਇੱਥੋਂ ਦੀ ਆ ਜੀ।
ਕੀ ਕੰਮ ਕਰਦੇ?
ਕੰਮ ਇਹੋ ਇਸ ਤਰ੍ਹਾਂ ਹੀ ਦਿਹਾੜੀ ਦਾ ਭਾਈ, ਕੋਈ ਜਾਂਦਾ, ਇੱਕ ਠੇਕੇਦਾਰ ਆ ਉਹਨਾਂ ਦਾ ਬਾਹਰ ਸੜਕਾਂ ਛੁੜਕਾਂ ਜੀਆਂ ਦਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਹੁਣ ਤੁਹਾਡੇ?
ਇਹ ਬਿਲਕੁਲ ਸੱਟਾਂ ਮੇਰੀਆਂ ਬਾਂਹ ਤੋੜ ਕੇ ਮੁੰਡੇ ਮੇਰੇ ਨੇ ਬਹੁਤ ਮੰਦਾ ਹਾਲ ਕਰ ਗਏ ਆ, ਬਾਕੀ ਜਨਾਨੀਆਂ ਦੇ ਸਿਰ ਬੜੇ ਦੋ ਤਿੰਨਾਂ ਚੌਹਾਂ ਦਾ ਸਿਰ ਪਾੜਿਆ।
ਨੁਕਸਾਨ ਕਿੰਨਾ ਕੁ ਹੋ ਗਿਆ ਘਰ ਦਾ?
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ।
ਕੋਈ ਦਰਖਾਸਤ ਦਿੱਤੀ ਹੈ ਸੰਬੰਧੀ ਤੁਸੀਂ?
ਜੋ ਫਰਿੱਜਾਂ ਫਰੁੱਜਾਂ। ਹਾਂਜੀ, ਦਰਖਾਸਤ ਦਿੱਤੀ ਕੱਲ ਜੀ।
ਹੋਈ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਹੋਈ ਜੀ।
ਕੀ ਮੰਗ ਕਰਦੇ ਜੀ?
ਕਾਰਵਾਈ ਸਖਤ ਤੋਂ ਸਖਤ ਫੁੱਲ ਹੋਣੀ ਚਾਹੀਦੀ ਹੈ ਇਹਨਾਂ ਤੇ।
ਹਾਂਜੀ ਵੀਰ ਜੀ।
ਜਗਦੀਸ਼ ਸਿੰਘ ਜੀ।
ਕਿਹੜਾ ਪਿੰਡ ਜੇ?
ਸਾਂਦਰਾ ਜੀ।
ਕੀ ਗੱਲ ਹੋਈ ਹੈ ਜਿਹੜੀ ਆ ਲੜਾਈ ਹੋਈ?
ਤਾਂ ਜੇ ਮੁੰਡਿਆਂ ਮੁੰਡਿਆਂ ਦੀ ਲੜਾਈ ਹੋਈ ਸੀ ਜੀ। ਇਹਨਾਂ ਮੁੰਡਿਆਂ ਨੂੰ ਦਿਨੇ ਕੱਲ ਕੁੱਟਤਾ ਸਾਡਿਆਂ ਨੂੰ ਦੋ ਜਣਿਆਂ ਨੇ ਇਹਨਾਂ। ਮੁੜ ਕੇ ਰਾਤ ਦੁਪਹਿਰੇ ਇਹਨਾਂ ਪਾਏ ਬੰਦੇ ਸਾਨੂੰ ਪਵਾਏ, ਮੁੜ ਕੇ ਰਾਤ ਪਵਾਏ ਆ ਜੀ। ਰਾਤ ਆ ਭੰਨ ਤੋੜ ਕਰਕੇ ਸਾਰਾ ਸਮਾਨ ਸਮੂਨ ਭੰਨ ਗਏ।
ਕਿੰਨੇ ਕੁ ਲੋਕ ਸੀ?
ਇਹ ਹੋਏ ਗਏ 40 50 ਜਣੇ ਸੀ ਜੀ।
ਕੌਣ ਲੋਕ ਆ ਉਹ?
ਇਹ ਭਈਏ ਆ ਜੀ, ਨਾਲ ਇਹਨਾਂ ਗੁੰਡੇ ਆਂਦੇ।
ਕਿੱਥੋਂ ਦੇ ਰਹਿਣ ਵਾਲੇ ਆ?
ਇੱਥੋਂ ਦੇ ਸਾਂਦਰੇ ਦੇ।
ਤੇ ਆੜੇ ਇੱਟਾਂ ਰੋੜੇ ਖਿਲਰੇ ਆ ਤੇ ਇਹ ਵੀ ਉਹਨਾਂ ਨੇ?
ਇਹ ਵੀ ਉਹਨਾਂ ਹੀ ਚਲਾਏ ਜੀ, ਸਭ ਕੁਝ ਉਹਨਾਂ ਹੀ ਚਲਾਇਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਬੜਾ ਨੁਕਸਾਨ ਹੋਇਆ ਜੀ, ਸਾਰੇ ਮੋਟਰਸਾਈਕਲ ਵੀ ਭੰਨਤੇ ਆ, ਫਰਿੱਜਾਂ ਸਭ ਕੁਝ।
ਕਿੰਨੇ ਵਜੇ ਦੀ ਘਟਨਾ ਹੈ?
ਇਹ 11 ਵਜੇ ਦੀ ਜੀ।
ਕੋਈ ਦਰਖਾਸਤ ਦਿੱਤੀ ਇਸ ਸੰਬੰਧੀ?
ਕੱਲ ਦਿੱਤੀ ਆ ਜੀ।
ਕੋਈ ਹੋਈ ਆ ਕਾਰਵਾਈ?
ਨਹੀਂ ਜੀ, ਕੋਈ ਕਾਰਵਾਈ ਨਹੀਂ ਹੋਈ।
ਪੁਲਿਸ ਵੀ ਨਹੀਂ ਆਈ?
ਨਹੀਂ ਜੀ।
ਕੀ ਮੰਗ ਕਰਦੇ ਜੀ?
ਮੰਗ ਕਰਦੇ ਸਾਡੀ ਸਖਤ ਤੋਂ ਸਖਤ ਸੁਣਵਾਈ ਕਰੀ ਜਾਵੇ ਇਹਨਾਂ ਤੇ।
ਕਿੰਨੇ ਕੁ ਲੋਕ ਸੀ ਉਹ ਜਿਹੜੇ?
ਇਹ ਹੈਗੇ 40 50 ਜਣੇ ਜੀ।
ਕੋਈ ਹਥਿਆਰ ਵੀ ਹੈਗੇ ਉਹਨਾਂ ਕੋਲ?
ਹਥਿਆਰ ਦਾਤਰ ਸੀ।
ਹੂੰ।
ਪਿਸਤੌਲਾਂ ਤੇ ਆਂਦੇ ਸੀ ਗੋਲੀਆਂ ਮਾਰੋ, ਗੋਲੀਆਂ ਮਾਰੋ, ਅਸੀਂ ਪਿਸਤੌਲ ਨਹੀਂ ਵੇਖ ਕੇ, ਦਾਤਰ ਸੀ ਸਾਰਿਆਂ ਕੋਲ, ਦਾਤਰ ਕਿਰਪਾਨਾਂ।
ਮੈਨੂੰ ਹੁਣੇ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕੋਈ ਮਨਜੀਤ ਸਿੰਘ ਸਾਂਦਰੇ ਦਾ ਆ, ਜਿਨ੍ਹਾਂ ਦਾ ਪਹਿਲਾਂ ਆਪਸ ਵਿੱਚ ਮੁੰਡਿਆਂ ਮੁੰਡਿਆਂ ਦਾ ਝਗੜਾ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਆ ਕੇ ਕੁਝ ਸ਼ਰਾਰਤੀ ਵਿਅਕਤੀਆਂ ਨੇ ਭੰਨਤੋੜ ਕੀਤੀ ਹੈ। ਮੈਂ SHO ਨੂੰ ਵੀ ਹਦਾਇਤ ਕਰ ਦਿੱਤੀ ਹੈ, ਮੌਕੇ ਤੇ ਜਾ ਕੇ ਤਸਦੀਕ ਕਰਕੇ ਜੋ ਕਾਨੂੰਨੀ ਕਾਰਵਾਈ ਉਹ ਅਮਲ ਦੇ ਵਿੱਚ ਲਿਆਵੇ।
ਸਰ, ਮੀਡੀਆ ਕਵਰੇਜ ਕਰਨ ਦਿਆ ਸੀਗਾ ਉੱਥੇ, ਉਦੋਂ ਵੀ ਮੌਕੇ ਤੇ ਸਰ ਕਾਫੀ ਜਾਣੇ ਆਏ ਆ।
ਹਾਂ, ਮੈਨੂੰ ਤਾਂ ਮਤਲਬ ਕਿ ਇਹ ਤਾਂ ਹੁਣ ਤੁਹਾਡੇ ਵੱਲੋਂ ਧਿਆਨ 'ਚ ਲਿਆਂਦਾ ਗਿਆ ਤੇ ਸਾਡਾ ਕੰਮ ਹੈ ਕਾਨੂੰਨ ਮੁਤਾਬਕ ਕਾਰਵਾਈ ਕਰਨਾ। ਮੈਂ SHO ਨੂੰ ਹਦਾਇਤ ਕਰ ਦਿੱਤੀ ਹੈ, ਉਹ ਜਾ ਕੇ ਤਸਦੀਕ ਕਰਕੇ ਤੇ ਇਹਦੀ ਤੁਰੰਤ ਜੋ ਕਾਨੂੰਨੀ ਲੀਗਲ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਵੇ।